ਜੋ ਦਿੱਲੀ ਵਾਸਤੇ ਤਿਆਰੀ ਕਰ ਰਹੇ ਸਾਂ, ਤਕਰੀਬਨ 8 ਮਹੀਨੇ ਦੀ ਤਪੱਸਿਆ ਜਿਹੜੀ ਆ, ਉਹ ਕੰਮ ਦਿੱਤੀ ਆ। 18 ਦੇ ਤਾਲਮੇਲ ਕੇਂਦਰ ਵੱਲੋਂ ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਊਗਾ ਔਰ ਜਿੰਨੀਆਂ ਮੰਗਾਂ ਮੋਦੀ ਦੀਆਂ ਰਹਿ ਗਈਆਂ ਸੀਗੀਆਂ, ਜਿੰਨੀਆਂ ਨਵੀਆਂ ਮੰਗਾਂ ਵਾ, ਉਹ ਸਾਰੀਆਂ ਲੋਕ ਮਨਵਾਉਣ ਤੱਕ ਜਾਣਗੇ। ਸਾਰੇ ਹੀ ਵਰਗਾਂ ਨੂੰ ਅਪੀਲ ਵਾ ਵੀ ਤਕੜੇ ਹੋ ਕੇ ਦਿੱਲੀ ਕੂਚ ਵਾਲੇ ਬੰਨੇ ਆਓ। ਜਿੱਦਾਂ ਤੁਸੀਂ ਅੱਜ ਇਹ ਰੈਲੀ ਨੂੰ ਕਾਮਯਾਬ ਕੀਤਾ ਵਾ, ਇਸੇ ਤਰ੍ਹਾਂ ਬਰਨਾਲੇ ਦੀ ਰੈਲੀ ਕਾਮਯਾਬ ਕਰਨੀ ਆ ਔਰ ਫਿਰ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰਕੇ 10-10 ਟਰਾਲੀਆਂ ਇੱਕ ਪਿੰਡ ਚੋਂ ਇਸ ਵਾਰੀ ਤੋਰਾਂਗੇ।
ਪਰ ਸਭਰਾ
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰਸਤਿਆਂ ਦਾ ਵੀ ਐਲਾਨ ਕਰਾਂਗੇ ਵੀ ਇਸ ਰਸਤੇ ਥਾਣੀ ਇਹ ਫੌਜਾਂ ਜਾਣਗੀਆਂ। ਸਰਕਾਰ ਨੇ ਜਿੰਨੇ ਅੜਿੱਕੇ ਡਾਹੁਣੇ ਡਾਹ ਲਏ, ਕਿਉਂਕਿ ਜਿਹੜੇ ਅੜਿੱਕੇ ਸਰਕਾਰ ਡਾਹੁਣ ਜਾ ਰਹੀ ਆ ਸਾਡੀਆਂ ਜ਼ਮੀਨਾਂ ਤੇ ਹਮਲੇ ਦੇ, ਉਹਦੇ ਨਾਲੋਂ ਇਹਨਾਂ ਦੇ ਬੈਰੀਕੇਡ ਵੱਡੇ ਨਹੀਂ ਹੋਣਗੇ। ਲੋਕਾਂ ਨੇ ਪਹਿਲਾਂ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਤੇ ਸੀ ਤੇ ਹੁਣ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਨਗੇ।
ਲੱਗਦਾ ਸਰਕਾਰ ਧੱਕੇਸ਼ਾਹੀ ਕਰ ਸਕਦੀ, ਜ਼ਬਰ ਜ਼ੁਲਮ ਕਰ ਸਕਦੀ ਹੈ।
ਜਿੰਨਾ ਵੀ ਸਰਕਾਰ ਜ਼ਬਰ ਕਰੂਗੀ, ਓਨਾ ਹੀ ਜਿੱਤ ਵਾਲੇ ਬੰਨੇ ਵਧਾਂਗੇ, ਕਿਉਂਕਿ ਸਰਕਾਰਾਂ ਦਾ ਜ਼ਬਰ ਹੀ ਜਿਹੜਾ ਵਾ ਉਹ ਜਿੱਤ ਵਾਲੇ ਬੰਨੇ ਲੈ ਕੇ ਜਾਂਦਾ ਵਾ। ਲੋਕਾਂ ਦਾ ਸਬਰ ਵੱਡਾ ਵਾ, ਲੋਕ ਵੱਡੇ ਹੁੰਦੇ, ਲੋਕ ਜਿੱਤਣਗੇ।
13 ਫਰਵਰੀ ਨੂੰ ਤੁਸੀਂ ਕੂਚ ਕਰੋਗੇ, ਕਿੰਨੀ ਦੇਰ ਤੱਕ ਧਰਨਾ ਜਿਹੜਾ ਦਿੱਲੀ ਜਾਰੀ ਰਹਿਣਾ ਵਾਲਾ?
ਵੇਖੋ, ਇੱਥੋਂ ਜਾਣ ਦਾ ਕੂਚ 13 ਦਾ ਐਲਾਨ ਵਾ। ਇਹ ਸਰਕਾਰ ਦੇ ਪਾਲੇ 'ਚ ਗੇਂਦ ਆ ਵੀ ਕਿੰਨਿਆਂ ਦਿਨਾਂ ਦੇ ਵਿੱਚ ਜਿਹੜੇ ਮੰਗ ਪੱਤਰ ਗਵਰਨਰ ਰਾਹੀਂ ਚਲੇ ਗਏ ਆ, Punjab ਸਰਕਾਰ ਰਾਹੀਂ ਚਲੇ ਗਏ ਆ, ਉਹਨਾਂ ਤੇ ਕਿੰਨੀ ਦੇਰ ਦੇ ਵਿੱਚ ਅਮਲ ਕਰਨਾ ਵਾ, ਅਮਲ ਦੇ ਵਿੱਚ ਲਿਆ ਕੇ ਸਾਰਾ ਕੁਝ ਨਿਬੜਨਾ ਹੁਣ।
Punjab ਸਰਕਾਰ ਦੇ ਰਵੱਈਏ ਬਾਰੇ ਕੀ ਕਹੋਗੇ ਹੁਣ ਤੱਕ ਦਾ ਜੋ?
Punjab ਸਰਕਾਰ ਦਾ ਰਵੱਈਆ ਜਿਹੜਾ ਉਹ ਕੇਂਦਰ ਪੱਖੀ ਹੋਵੇ, ਸਾਨੂੰ ਚੰਗਾ ਰਹੂਗਾ, ਕਿਉਂਕਿ ਅਸੀਂ ਕਹਿੰਦੇ ਆ ਚਾਹੁੰਦਾ ਆ ਵੀ ਇਹ ਸਰਕਾਰਾਂ ਜਿਹੜੀਆਂ ਵਾ, ਭਾਵੇਂ ਸਟੇਟ ਦੀ ਆ ਭਾਵੇਂ ਦੇਸ਼ ਦੀ ਆ, ਸਾਰੀਆਂ ਕਾਰਪੋਰੇਟ ਲਈ ਕੰਮ ਕਰ ਰਹੀਆਂ ਵਾ ਤੇ ਕਾਰਪੋਰੇਟ ਦੇ ਮਗਰ ਜਿਹੜਾ ਵਾ ਉਹ ਸਿਸਟਮ ਬੈਠਾ ਵਾ, ਵਿਸ਼ਵ ਵਪਾਰ ਸੰਸਥਾ, ਉਹਦੇ ਲਈ ਕੰਮ ਕਰਦੇ ਆ। ਸੋ ਜੇ ਇਹਨੇ ਉਹਨਾਂ ਲਈ ਕੰਮ ਕਰਨਾ, ਫਿਰ ਸਾਡੀਆਂ ਵੋਟਾਂ ਦੀ ਝਾਕ ਨਾ ਰੱਖੋ। ਬਹੁਤ ਵੱਡੀ ਵੋਟਾਂ ਦੇ ਤੌਰ ਤੇ ਤਬਾਹੀ ਮਚੂਗੀ 2024 ਚ।
ਪਿੰਡਾਂ 'ਚ ਵਿਰੋਧ ਕੀਤਾ ਜਾਵੇਗਾ BJP ਦਾ ਜੀ?
ਹਾਂਜੀ,
ਪਿੰਡਾਂ 'ਚ ਵਿਰੋਧ ਕੀਤਾ ਜਾਵੇਗਾ BJP ਦਾ?
ਵੇਖੋ, ਅਸੀਂ ਸਾਰੀਆਂ ਸਿਆਸੀ ਧਿਰਾਂ ਨੂੰ ਅਪੀਲ ਕਰਾਂਗੇ, ਪਿੰਡਾਂ ਦੇ ਵਿੱਚ BJP ਵਾਲੇ ਜਿਹੜੇ ਆ ਉਹ ਵੀ ਪਰਿਵਾਰਾਂ ਚੋਂ ਆ, ਜਿਹੜੇ Congress ਆ, ਅਕਾਲੀ ਆ, ਆਮ ਆਦਮੀ ਵਾਲੇ ਪਰਿਵਾਰਾਂ ਚੋਂ ਆ। ਅਸੀਂ ਕਹਿੰਦੇ ਵੱਡਾ ਦੁਸ਼ਮਣ ਜਿਹੜਾ ਵਾ ਉਹ ਦਿੱਲੀ ਜਾਂ ਚੰਡੀਗੜ੍ਹ ਰਹਿੰਦਾ ਵਾ, ਉਹਦੇ ਵੱਲੇ ਧਿਆਨ ਕਰੀਏ।